ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਟੂਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਚਾਰ, ਪੰਜ, ਛੇ ਅਤੇ ਸੱਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਅਕਤੂਬਰ ਮਹੀਨੇ ਦੇ ਵਿੱਚ ਹੁਣ ਮੌਸਮ ਕਾਫੀ ਜ਼ਿਆਦਾ ਬਦਲ ਚੁੱਕਿਆ ਜੀ। ਦੇਖ ਸਕਦੇ ਹੋ ਕਿ ਫਿਲਹਾਲ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ ਪੰਜਾਬ ਦੇ ਵਿੱਚ ਹੁਣ ਧੁੰਦ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ। ਪੱਛਮੀ ਹਵਾ ਠੰਡੀ ਹੋਣ ਦੇ ਨਾਲ ਨਾਲ ਖੁਸ਼ਕ ਵੀ ਹੁੰਦੀ ਹੈ, ਪਰ ਜਿਹੜਾ ਪੰਜਾਬ ਦੇ ਵਿੱਚ ਮੋਇਸਚਰ ਪੂਰਬੀ ਹਵਾ ਦੇ ਕਰਕੇ ਆਇਆ ਸੀ ਅਤੇ ਅਚਾਨਕ ਪੱਛਮੀ ਹਵਾ ਠੰਡੀ ਆਉਣ ਦੇ ਨਾਲ ਉਹ ਜਿਹੜਾ ਠੰਡ ਦੇ ਵਿੱਚ ਮਾਹੌਲ ਵਧਿਆ, ਤਾਂ ਉਹ ਮੋਇਸਚਰ ਜਿਹੜਾ ਧੁੰਦ ਦਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ। ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਵਿੱਚ ਅੱਜ ਸਵੇਰ ਦੇ ਸਮੇਂ ਧੁੰਦ ਦੇਖਣ ਨੂੰ ਮਿਲੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ। ਤਾਜ਼ਾ ਸੈਟਲਾਈਟ ਇਮੇਜ ਤੋਂ ਇਲਾਵਾ ਦੇਖਿਆ ਜਾਵੇ ਤਾਂ ਚੱਕਰਵਾਤੀ ਤੂਫਾਨ ਜਿਹੜਾ ਅਰਬ ਸਾਗਰ ਵਾਲਾ ਏ, ਉਹ ਕਿਤੇ ਨਾ ਕਿਤੇ ਹਲਕਾ ਜਿਹਾ ਕਮਜ਼ੋਰ ਪੈ ਰਿਹਾ, ਠੀਕ ਹੈ, ਥੋੜ੍ਹਾ ਜਿਹਾ ਦੂਰ ਵੀ ਖਿਸਕ ਰਿਹਾ ਉਹ ਗੁਜਰਾਤ ਦੇ ਖੇਤਰ ਤੋਂ, ਅਤੇ ਪਰ ਜਿਹੜਾ ਬੰਗਾਲ ਦੀ ਖਾੜ ਵਾਲੇ ਸਿਸਟਮ ਸੀ ਉਹ ਕਿਤੇ ਨਾ ਕਿਤੇ ਹੁਣ ਬਿਹਾਰ ਅਤੇ ਯੂਪੀ ਨੂੰ ਬਹੁਤ ਹੱਦ ਤੱਕ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਆਉਂਦੇ ਦਿਨ ਯਾਨੀ ਕਿ ਪੰਜ, ਛੇ ਅਤੇ ਸੱਤ ਤਰੀਕ ਨੂੰ ਪੰਜਾਬ ਦੇ ਉੱਪਰ ਤਗੜੀ ਕਾਰਵਾਈ ਕਰਨ ਦੀ ਸਮਰੱਥਾ ਰੱਖ ਰਿਹਾ ਹੈ। ਅੱਜ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਕੋਈ ਤਗੜੀ ਕਾਰਵਾਈ ਦਿਖਾਈ ਨਹੀਂ ਦੇ ਰਹੀ ਪੰਜਾਬ ਦੇ ਉੱਪਰ। ਇੱਕਾ ਦੁੱਕਾ ਬੱਦਲਵਾਈਆਂ ਉੱਤਰੀ ਭਾਰਤ ਤੋਂ, ਯਾਨੀ ਕਿ ਜੰਮੂ ਕਸ਼ਮੀਰ, ਲੇਹ ਲਦਾਖ ਤੋਂ ਇਹ ਥੋੜ੍ਹੀ ਬਹੁਤੀਆਂ ਪੰਜਾਬ ਦੇ ਵਿੱਚ ਕੂਚ ਕਰ ਸਕਦੀਆਂ ਨੇ ਬਾਅਦ ਦੁਪਹਿਰ, ਜਿਸ ਦੇ ਨਾਲ ਥੋੜ੍ਹੀ ਬਹੁਤੀ ਬੱਦਲਵਾਈ ਦਾ ਮਾਹੌਲ ਬਣ ਸਕਦਾ, ਪਰ ਭਾਰੀ ਮੀਂਹ ਦੀ ਕੋਈ ਉਮੀਦ ਅੱਜ ਦਿਖਾਈ ਨਹੀਂ ਦੇ ਰਹੀ। ਅੱਜ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਕਮੀ ਤਾਪਮਾਨ ਦੇ ਵਿੱਚ ਆਉਂਦੀ ਦਿਖਾਈ ਦੇਵੇਗੀ, ਮੌਸਮ ਥੋੜ੍ਹਾ ਜਿਹਾ ਠੰਡਾ ਹੁੰਦਾ ਦਿਖਾਈ ਦੇਵੇਗਾ, ਕਿਉਂਕਿ ਪੱਛਮੀ ਹਵਾ ਚੱਲਣ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦਾ ਤਾਪਮਾਨ ਹੈ ਇੱਕ, ਡੇਢ ਜਾਂ ਦੋ ਡਿਗਰੀ ਤੱਕ ਘਟਦਾ ਹੋਇਆ ਕੱਲ੍ਹ ਨਾਲੋਂ ਦਿਖਾਈ ਦੇਵੇਗਾ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਥੋੜ੍ਹੀ ਜਿਹੀ ਧੁੱਪ ਲਿਸ਼ਕ ਸਕਦੀ ਹੈ, ਨਾਲ ਦੀ ਨਾਲ ਬੱਦਲਵਾਈ ਵੀ ਆ ਸਕਦੀ ਹੈ, ਪਰ ਕੱਲ੍ਹ ਸਵੇਰੇ ਪੰਜ ਤਰੀਕ ਯਾਨੀ ਕਿ ਸਵੇਰੇ ਪੰਜ ਵਜੇ ਤੋਂ ਹੀ ਪੰਜਾਬ ਦੇ ਵੱਖ-ਵੱਖ ਥਾਵਾਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਜਿਹਦੇ ਵਿੱਚ ਖਾਸ ਤੌਰ 'ਤੇ ਮਾਝਾ, ਦੁਆਬਾ, ਮਾਲਵਾ ਬੈਲਟ ਜਿਹੜੀ ਨੇ ਇਹ ਦੇਖਣ ਨੂੰ ਮਿਲ ਸਕਦੀਆਂ ਨੇ। ਮਾਲਵਾ ਬੈਲਟ ਦੀ ਅਗਰ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਇਹਨਾਂ ਵਿੱਚ ਵੀ ਠੀਕ ਠਾਕ ਮੀਂਹ ਹੈ, ਪਰ ਸੰਗਰੂਰ, ਬਠਿੰਡਾ, ਮਾਨਸਾ ਅਤੇ ਬਰਨਾਲਾ ਇਹ ਕੁਛ ਕੁ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਥੋੜ੍ਹੀ ਜਿਹੀ ਮੀਂਹ ਦੀ ਉਮੀਦ ਘੱਟ ਹੀ ਬਣਦੀ ਦਿਖਾਈ ਦੇਵੇਗੀ। ਬਾਕੀ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਠੀਕ ਠਾਕ ਬਰਸਾਤ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਕਈ ਲੋਕ ਅਫਵਾਹਾਂ ਉਠਾ ਰਹੇ ਨੇ ਕਿ ਅੱਸੀ ਸਾਲ ਦਾ ਰਿਕਾਰਡ ਟੁੱਟੇਗਾ ਜਾਂ ਕੋਈ ਹੋਰ ਪਹਾੜੀ ਮੰਦਭਾਗੀ ਘਟਨਾਵਾਂ ਹੋ ਸਕਦੀਆਂ ਨੇ, ਅਤੇ ਲਗਾਤਾਰ ਹੜ੍ਹਾਂ ਦਾ ਖਤਰਾ ਵੀ ਜਤਾਇਆ ਜਾ ਰਿਹਾ, ਜੋ ਕਿ ਬਹੁਤ ਮਾੜੀ ਗੱਲ ਹੈ। ਖਾਸ ਤੌਰ 'ਤੇ ਪੰਜਾਬ ਦੇ ਮੀਡੀਆ ਦੇ ਲਈ, ਕਿਉਂਕਿ ਮੈਂ ਲਗਾਤਾਰ ਦੇਖ ਰਿਹਾ ਹਰੇਕ ਨਾਮੀ ਪ੍ਰਮਾਮੀ ਜਿੰਨਾ ਵੀ ਵਧੀਆ ਚੈਨਲ ਹੈ ਉਹਦੇ ਉੱਪਰ ਇਹੀ ਖਬਰ ਦਿਖਾਈ ਜਾ ਰਹੀ ਹੈ, ਪੰਜਾਬ ਦੇ ਉੱਪਰ ਮੰਡਰਾ ਰਿਹਾ ਹੜ੍ਹਾਂ ਦਾ ਖਤਰਾ, ਟੁੱਟੇਗਾ ਅੱਸੀ ਸਾਲਾਂ ਦਾ ਰਿਕਾਰਡ, ਡੈਮਾਂ ਦੇ ਉੱਪਰ ਫੇਰ ਤੋਂ ਮੰਡਰਾ ਰਿਹਾ ਖਤਰਾ। ਅਜਿਹੀਆਂ ਖਤ ਗੱਲਾਂ ਚਲਾ ਚਲਾ ਕੇ ਪੰਜਾਬ ਨੂੰ ਡਰਾਇਆ ਜਾ ਰਿਹਾ। ਬੇਸ਼ੱਕ ਸਾਨੂੰ ਪਤਾ ਤੁਸੀਂ ਵਿਊ ਲੈਣੇ ਨੇ, ਪਰ ਅਜਿਹੀ ਗੱਲਾਂ ਨਾ ਕਰੋ। ਪੰਜਾਬ ਦਾ ਜੋ ਸੰਤਾਪ ਪਿਛਲੇ ਮਹੀਨੇ ਹੰਢਾਇਆ ਉਸ ਨੂੰ ਨਾ ਤੁਸੀਂ ਦੁਬਾਰਾ ਤੋਂ ਜਗਾਓ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ। ਹੁਣ ਰਿਕਾਰਡ ਟੁੱਟਣ ਦਾ ਮਤਲਬ ਕੀ ਹੈ? ਕਿਉਂਕਿ ਅਕਤੂਬਰ ਮਹੀਨੇ ਵਿੱਚ ਅਗਰ ਮੰਨ ਲਓ ਦਸ ਐਮ ਐਮ ਵਰਖਾ ਹੁੰਦੀ ਹੈ ਨੋਰਮਲ, ਅਗਰ ਮੈਂ ਤੁਹਾਨੂੰ ਕਹੀਏ ਕਿ ਦਸ ਪਰਸੈਂਟ ਵਰਖਾ ਹੁੰਦੀ ਹੈ, ਉਹ ਦਸ ਦੀ ਜਗ੍ਹਾ ਅਗਰ ਬਾਰਾਂ ਜਾਂ ਤੇਰਾਂ ਪਰਸੈਂਟ ਹੋ ਜਾਂਦੀ ਹੈ ਤਾਂ ਇਸ ਦਾ ਮਤਲਬ ਹੈ ਕਿ ਰਿਕਾਰਡ ਟੁੱਟ ਸਕਦਾ ਹੈ। ਠੀਕ ਹੈ, ਇਸ ਦਾ ਮਤਲਬ ਇਹ ਨਹੀਂ ਹੈ ਕਿ ਜੰਮੂ ਜੂਨ ਜੁਲਾਈ ਵਾਲਾ ਰਿਕਾਰਡ ਟੁੱਟ ਜੂਗਾ। ਉਹ ਜੂਨ ਜੁਲਾਈ ਦੇ ਵਿੱਚ ਸੱਤ ਸੌ, ਅੱਠ ਸੌ, ਹਜ਼ਾਰ ਐਮ ਐਮ ਤੱਕ ਦੀ ਵਰਖਾ ਵੀ ਹੁੰਦੀ ਅਸੀਂ ਨੋਟ ਕੀਤੀ ਗਈ ਹੈ। ਅਗਰ ਉਹਦੇ ਵਿੱਚੋਂ ਇੱਕ ਆਪਾਂ ਕਹਿ ਦਈਏ ਬਾਲਟੀ ਦੇ ਵਿੱਚ ਜ਼ਿਆਦਾ ਇੱਕ ਜੱਗ ਭਰ ਕੇ ਹੋਰ ਪਾ ਦਈਏ ਪਾਣੀ ਦਾ, ਤਾਂ ਥੋੜ੍ਹਾ ਜਿਹਾ ਡੁੱਲ੍ਹ ਸਕਦਾ। ਠੀਕ ਹੈ, ਤਾਂ ਉਹ ਮਾਹੌਲ ਬਣ ਸਕਦਾ। ਅਜਿਹਾ ਨਹੀਂ ਹੈ ਕਿ ਇੱਕ ਬਾਲਟੀ ਦੇ ਵਿੱਚ ਅਸੀਂ ਇੱਕ ਬੜਾ ਟੱਬ ਭਰ ਕੇ ਪਾ ਦੂੰਗੇ ਤਾਂ ਅਜਿਹਾ ਮਾਹੌਲ ਬਣ ਸਕਦਾ। ਅਜਿਹੇ ਹਾਲਾਤ ਜਿਹੜੇ ਨੇ ਉਹ ਅਸੀਂ ਦੇਖ ਚੁੱਕੇ ਹਾਂ ਮਈ, ਜੂਨ, ਜੁਲਾਈ, ਅਗਸਤ, ਸਤੰਬਰ ਦੇ ਤੱਕ, ਪਰ ਅਕਤੂਬਰ ਦੇ ਵਿੱਚ ਅਜਿਹੀ ਕੋਈ ਹਾਲਾਤ ਨਹੀਂ ਹੈ। ਥੋੜ੍ਹੀ ਬਹੁਤੀ ਵਰਖਾ ਨੋਰਮਲ ਨਾਲੋਂ ਅਗਰ ਇੱਕ ਦੋ ਪਰਸੈਂਟ ਜ਼ਿਆਦਾ ਪੈ ਜਾਂਦੀ ਹੈ ਤਾਂ ਹਾਂ, ਉਹ ਇਹ ਜ਼ਰੂਰ ਹੋ ਸਕਦਾ ਕਿ ਪਿਛਲੇ ਸੌ ਅੱਸੀ ਸਾਲਾਂ ਦੇ ਵਿੱਚ ਅਕਤੂਬਰ ਮਹੀਨੇ ਵੀ ਜਿੰਨੀ ਵਰਖਾ ਹੁੰਦੀ ਸੀ ਉਹਦੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੋ ਸਕਦਾ। ਅਗਰ ਇੱਕ ਇੰਚ ਪਾਣੀ ਭਰਦਾ ਸੀ ਖੇਤਾਂ ਵਿੱਚ ਤਾਂ ਉਹ ਦੋ ਇੰਚ ਭਰ ਜੂਗਾ, ਦੋ ਭਰਦਾ ਤਾਂ ਤਿੰਨ ਇੰਚ ਭਰ ਜੂਗਾ। ਇੰਨਾ ਕੁ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕੋਈ ਤਕੜਾ ਹਾਲਾਤ ਨਹੀਂ ਹਨ, ਕੋਈ ਡਰਨ ਦੀ ਲੋੜ ਨਹੀਂ ਹੈ। ਅਗਰ ਕੋਈ ਅਜਿਹੀ ਵੀਡੀਓ ਤੁਹਾਡੇ ਤੱਕ ਸਾਂਝੀ ਹੁੰਦੀ ਹੈ ਤਾਂ ਜ਼ਰੂਰ ਉਹਨਾਂ ਦੇ ਕਮੈਂਟ ਪੜ੍ਹ ਲਿਆ ਕਰੋ, ਥੱਲੇ ਗਾਲਾਂ ਹੀ ਪੈਂਦੀਆਂ ਨੇ ਉਹਨਾਂ ਨੂੰ। ਠੀਕ ਹੈ ਜੀ, ਅਤੇ ਬਾਕੀ ਰੱਬ ਅੱਗੇ ਅਰਦਾਸ ਕਰੋ ਕੋਈ ਭਾਰੀ ਨੁਕਸਾਨ ਨਾ ਹੋਵੇ, ਕਿਉਂਕਿ ਤੇਜ਼ ਹਨੇਰੀ ਚੱਲ ਸਕਦੀ ਹੈ, ਫਸਲਾਂ ਦਾ ਨੁਕਸਾਨ ਹੋ ਸਕਦਾ ਹੈ। ਅਜਿਹਾ ਕੋਈ ਡਰਨ ਵਾਲੀ ਲੋੜ ਨਹੀਂ ਹੈ ਕੋਈ ਤਕੜਾ ਰਿਕਾਰਡ ਟੁੱਟ ਜੂਗਾ। ਰਿਕਾਰਡ ਟੁੱਟਣ ਦਾ ਮਤਲਬ ਇਹੀ ਹੈ ਥੋੜ੍ਹੀ ਬਹੁਤੀ ਆਮ ਨਾਲੋਂ ਜ਼ਿਆਦਾ ਵਰਖਾ ਹੋ ਜੂਗੀ। ਠੀਕ ਹੈ ਜੀ, ਬਾਕੀ ਸੱਤ ਤਰੀਕ ਤੱਕ ਮੌਸਮ ਸਾਫ਼ ਹੋਣ ਦੀ ਹੌਲੀ ਹੌਲੀ ਉਮੀਦ ਦਿਖਾਈ ਦੇ ਰਹੀ ਹੈ। ਪੰਜ, ਛੇ ਅਤੇ ਸੱਤ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਬਰਸਾਤ ਹਲਕੇ ਹਲਕੇ ਰੂਪ ਦੇ ਵਿੱਚ, ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਅਤੇ ਬਾਕੀ ਵੈਦਰ ਅਪਡੇਟਸ ਟੁਡੇ ਦੇ ਨਾਲ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੁਹਾਡੇ ਇਲਾਕੇ ਦੇ ਕੀ ਹਾਲਾਤ ਨੇ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।